NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇੱਕ ਪਾਸੇ ਕੁਝ ਦਿਨਾਂ ਦੇ ਹਾਲਾਤ ਖਰਾਬ ਤੋਂ ਬਾਅਦ ਸਾਮਾਨਿਆ ਵਰਗੀ ਸਥਿਤੀ ਬਣ ਚੁੱਕੀ ਹੈ, ਜਿੱਥੇ ਪੰਜਾਬ ਜੋ ਬਾਰਡਰ ਦੇ ਨਾਲ ਲੱਗਦਾ ਏਰੀਆ, ਨੁਕਸਾਨ ਤੋਂ ਬਹੁਤ ਵੱਡਾ ਬਚਾਅ ਹੋਇਆ, ਉੱਥੇ ਹੀ ਸਾਰੇ ਲੋਕ ਹੁਣ ਮਾਲਕ ਦਾ ਸ਼ੁਕਰਾਨਾ ਵੀ ਕਰ ਰਹੇ ਨੇ। ਸਾਡੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇਮਾਨ ਸਿੰਘ ਮਾਨ ਨੇ, ਗੱਲਬਾਤ ਕਰਨਾ ਚਾਹੁੰਦੇ ਨੇ, ਕਿਉਂਕਿ ਇੱਕ ਬਿੱਲ ਜੋ ਲੋਕ ਸਭਾ ਦੇ ਵਿੱਚ ਰੱਖਿਆ ਜਾਣਾ ਹੈ, ਉਸ ਦੇ ਉੱਪਰ ਚਰਚਾ ਕਰਾਂਗੇ। ਉਸ ਦੇ ਨਾਲ ਨਾਲ ਹੀ ਡੋਨਾਲਡ ਟਰੰਪ ਦੀ ਜਿਹੜੀ ਵਾਹਵਾਹੀ ਕੀਤੀ ਗਈ ਆ, ਉਸ ਦੇ ਉੱਤੇ ਵੀ ਇੱਕ ਝਾਤ ਜ਼ਰੂਰ ਮਾਰਾਂਗੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ।
ਮਾਨ ਸਾਹਿਬ, ਅੱਜ ਜਿਹੜੀ ਮੀਡੀਆ ਦੇ ਨਾਲ ਗੱਲਬਾਤ ਕਰਨ ਦਾ ਮੇਨ ਮਕਸਦ ਕੀ ਸੀ?
ਦੇਖੋ, ਜਿਹੜਾ ਇਹ ਜੰਗ ਹੋਇਆ, ਇਤਿਹਾਸਿਕ ਤੌਰ ਤੇ ਪੰਜਾਬ ਜੰਗ ਦਾ ਮੈਦਾਨ ਰਿਹਾ। ਚਾਹੇ ਤੁਸੀਂ 65 ਦੀ ਗੱਲ ਕਰ ਲਓ, 71 ਦੀ ਗੱਲ ਕਰ ਲਓ, 10-10 ਕਿਲੋਮੀਟਰ ਤਾਈਂ ਪਿੰਡ ਖਾਲੀ ਕੀਤੇ ਗਏ ਸੀਗੇ ਔਰ ਫਸਲਾਂ ਨੂੰ ਅੱਗ ਲਾਤੀ ਗਈ ਸੀਗੀ ਪਿਛਲੇ ਸਮੇਂ ਦੇ ਵਿੱਚ ਔਰ ਲਾਈਨ ਆਫ ਸਾਈਟ, ਮਤਲਬ ਦੁਸ਼ਮਣ ਦਿਖ ਜੇ, ਇਸ ਕਰਕੇ ਤਬਾਹੀ ਕੀਤੀ। ਉਹਦਾ ਕੋਈ ਕੰਪਨਸੇਸ਼ਨ ਦਾ ਬਿੱਲ ਨਹੀਂ ਸੀਗਾ, ਕੋਈ ਫਾਰਮਲ ਹੈ ਨਹੀਂ ਸੀਗੀ। ਗੰਨੇ ਫੂਕ ਤੇ ਉਸ ਤੋਂ ਬਾਅਦ ਇਹਨਾਂ ਨੇ ਤਾਰਾਂ ਲਾਤੀਆਂ। ਆਵਾਜਾਈ ਜਿਹੜੇ ਕਰਦੇ ਸੀਗੇ ਜ਼ਿਮੀਂਦਾਰ, ਉਹਨਾਂ ਨੂੰ ਬਾਰਡਰ ਪਾਰ, ਮਤਲਬ ਤਾਰ ਪਾਰ ਕਰਕੇ ਆਪਣੀ ਜ਼ਮੀਨ ਪਾਲਣ ਦਾ ਹੱਕ ਨਹੀਂ ਸੀ। ਲੈਂਡ ਮਾਈਨਸ ਲਾਤੀਆਂ ਤੇ ਜਿਹੜੀ ਇੰਡਸਟਰੀ ਉਰੇ ਸੀ, ਉਹ ਸਾਰੀ ਭੱਜ ਗਈ ਕਿ ਇੱਥੇ ਸਿਕਿਉਰਿਟੀ ਨਹੀਂ ਹੈ ਔਰ ਇੱਥੇ ਸਾਡੇ ਬੱਚਿਆਂ ਦੇ ਸਕੂਲ ਖਤਮ ਹੋ ਗਏ, ਬਹੁਤ ਨੁਕਸਾਨ ਹੋਇਆ ਹੈਗਾ। ਅੱਜ ਵੀ ਤੁਸੀਂ ਦੇਖੋ, ਫਿਰੋਜ਼ਪੁਰ 'ਚ ਜਿਹੜੇ ਤੁਸੀਂ ਦ੍ਰਿਸ਼ ਦੇਖੇ ਆ, ਉਹਦੇ ਉੱਤੇ ਵਿਸਫੋਟ ਹੋਏ ਹੈਗੇ ਆ ਤੇ ਬੰਦੇ ਦੇ ਕੱਪੜੇ ਸਾਰੇ ਲੱਥ ਕੇ ਹਸਪਤਾਲ 'ਚ ਚਲੇ ਗਿਆ। ਅਸੀਂ ਕਹਿੰਦੇ ਆ ਕਿ ਜਿੱਥੇ ਪੰਜਾਬ ਦਾ ਇਹ ਜੰਗ ਦੇ ਮਾਹੌਲ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ, ਇੱਥੇ ਸਾਡਾ ਟ੍ਰੇਡ ਖਤਮ ਹੋ ਗਿਆ, 1% ਭਾਰਤ ਦੀ ਜੀਡੀਪੀ ਵੱਧ ਸਕਦੀ ਹੈ ਜੇ ਭਾਰਤ ਤੇ ਪਾਕਿਸਤਾਨ ਦਾ ਟ੍ਰੇਡ ਵੱਧ ਜੇ। ਉੱਥੇ ਜਿਹੜੇ ਵਿਅਕਤੀ ਦਾ ਨੁਕਸਾਨ ਹੁੰਦਾ ਹੈ, ਅਸੀਂ ਉਹਦੇ ਵਾਸਤੇ ਬਿੱਲ ਇੰਟਰੋਡਿਊਸ ਕਰਨਾ ਚਾਹੁੰਦੇ ਹਾਂ। ਸਾਡਾ ਕੋਈ ਐਮਪੀ ਨਹੀਂ, ਪੰਜਾਬ ਨੇ ਸਾਨੂੰ ਐਮਪੀ ਲਾਇਕ ਨਹੀਂ ਸਮਝਿਆ, ਪਰ ਜਿਹੜੇ ਹੁਣ ਐਮਪੀ ਆ, ਉਹਨਾਂ ਨੂੰ ਅਸੀਂ ਇਹ ਪੇਸ਼ ਕਰਾਂਗੇ। ਉਹਦੇ ਵਿੱਚ ਸਾਡੀ ਮੰਗ ਹੈ ਕਿ ਜਿਹੜਾ ਕੋਈ ਜਾਨੀ ਨੁਕਸਾਨ ਹੁੰਦਾ, ਉਹਦੇ ਲਈ 25 ਲੱਖ ਦੀ ਕੰਪਨਸੇਸ਼ਨ ਹੋਵੇ। ਜਿਹੜਾ ਕੋਈ ਅੰਗਹੀਨ ਹੁੰਦਾ ਜਾਂ ਉਹਦੀ ਡਿਸੇਬਿਲਿਟੀ ਹੁੰਦੀ ਆ, ਉਹਨੂੰ 20 ਲੱਖ ਤਾਈਂ ਕੰਪਨਸੇਸ਼ਨ ਹੋਏ। ਉਹਦੇ ਵਾਸਤੇ ਇੱਕ ਬੋਰਡ ਬਣਾਇਆ ਜਾਏ। ਜਿਹੜਾ ਰਿਲੀਫ ਫੰਡ ਹੈਗਾ, ਜਿਹੜੇ ਡਿਸਪਲੇਸ ਹੁੰਦੇ ਆ, ਉਹਨਾਂ ਦੇ ਇਮੋਸ਼ਨਲ ਟਰਾਮਾ ਵਾਸਤੇ ਉਹ ਸੇਵਾਵਾਂ ਦਿੱਤੀਆਂ ਜਾਣ। ਸੋ ਇਹੋ ਜਿਹਾ ਬਿੱਲ ਅਸੀਂ ਇੰਟਰੋਡਿਊਸ ਕਰ ਰਹੇ ਹਾਂ, ਕਿਉਂਕਿ ਪੰਜਾਬ ਨਾਲ ਵਾਰ-ਵਾਰ ਹੋ ਚੁੱਕਿਆ ਹੈਗਾ ਔਰ ਇਹ ਅਸੀਂ ਜਿਹੜੀ ਰਾਈਟ ਟੂ ਲਾਈਫ ਆਰਟੀਕਲ 21 ਆ, ਉਹਦੇ ਤਹਿਤ, ਜਿਹੜਾ right to property and compensation article 300A, ਉਹਦੇ ਤਹਿਤ ਅਸੀਂ ਕਰ ਰਹੇ ਹੈਗੇ ਆ। ਸੋ ਮੇਰਾ ਖਿਆਲ ਇੱਕ ਵਧੀਆ ਬਿੱਲ ਜਿਹੜੇ ਵਾਰ ਅਫੈਕਟਡ ਹੈ, ਕਿਉਂਕਿ ਸਾਰਾ ਦੇਸ਼ ਕਹਿੰਦਾ ਲੜੋ ਲੜੋ, ਮਾਰੋ ਮਾਰੋ, ਪਰ ਉਹਦਾ ਜਿਹੜਾ ਖਰਚਾ ਪੈਂਦਾ ਉਹ ਨਾ ਤਾਂ ਬੈਂਗਲੌਰ 'ਚ, ਨਾ ਦਿੱਲੀ 'ਚ ਪੈ ਰਿਹਾ ਹੈਗਾ, ਉਹ ਸਾਰੇ ਖਰਚੇ ਪੰਜਾਬ ਦੇ ਉੱਤੇ ਪੈ ਰਹੇ ਆ। ਸੋ ਅਸੀਂ ਸਮਝਦੇ ਹਾਂ ਕਿ ਪੰਜਾਬ ਦੀ ਕੰਪਨਸੇਸ਼ਨ ਕਰਨੀ ਚਾਹੀਦੀ ਹੈ।
ਜਿੰਨੇ ਦਿਨ ਹਾਲਾਤ ਖਰਾਬ ਰਹੇ ਨੇ, ਇੱਕਦਮ ਜਿਹੜੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀਗੇ, ਸ਼ੁਕਰ ਹੈ ਮਾਲਕ ਦਾ ਕਿ ਹਾਲਾਤ ਵਧੀਆ ਬਣ ਚੁੱਕੇ ਨੇ। ਅਗਰ ਇਹ ਵਾਰ ਅੱਗੇ ਵਧਦੀ ਨਾ, ਜੰਗਬੰਦੀ ਦੇ ਉੱਪਰ ਸਮਝੌਤਾ ਹੁੰਦਾ, ਤਾਂ ਕੀ ਦੇਖਦੇ ਹੋ ਕਿਸ ਕਦਰ ਜਿਹੜੇ ਹਾਲਾਤ ਆ ਉਹ ਪੰਜਾਬ ਦੇ ਹੋ ਸਕਦੇ ਸੀ? ਕਿਉਂਕਿ ਪੰਜਾਬ ਇੱਕ ਹੀ ਆ, ਚਾਹੇ ਉਧਰ ਦਾ ਹੋਵੇ ਜਾਂ ਇੱਧਰ ਦਾ।
ਇਹ ਬਿਲਕੁਲ ਤਬਾਹੀ ਹੋ ਜਾਣੀ ਸੀਗੀ। ਮੇਰੇ ਹਿਸਾਬ ਨਾਲ ਕਿ ਇਹ ਤਬਾਹੀ ਨੂੰ ਰੋਕਣ ਵਾਸਤੇ ਬਾਰਡਰ ਤੇ ਆਵਾਜਾਈ ਖੁੱਲ੍ਹਣੀ ਚਾਹੀਦੀ ਹੈ, ਕਿਉਂਕਿ ਇੱਕ ਪਾਸੇ ਹਿੰਦੂਤਵਾਦੀ ਸੋਚ ਹੈਗੀ ਹੈ ਜਿਹਦਾ ਸਾਵਰਕਰ ਮੁਖੀ ਹੈ, ਕਹਿੰਦਾ ਹੈ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਤਾਂ ਮੁਸਲਮਾਨ ਦੇ ਉੱਤੇ ਹਮਲਾ ਕਰੋ। ਉਹੀ ਅਸੀਂ ਬਾਰ-ਬਾਰ ਚੋਣਾਂ 'ਚ ਵੀ ਦੇਖਦੇ ਹਾਂ, ਗੋਧਰਾ 'ਚ ਦੇਖਿਆ, ਅਯੋਧਿਆ 'ਚ ਦੇਖਿਆ, ਸਾਰੇ ਕਿਤੇ ਇਹੀ ਦੇਖਿਆ ਹੈਗਾ। ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਮੁਸਲਮਾਨਾਂ ਨਾਲ ਵਿਤਕਰਾ ਕਰਕੇ ਇੰਦਰਾ ਗਾਂਧੀ ਵੀ ਜਿੱਤੀ ਹੈ, ਸਿੱਖਾਂ ਨਾਲ ਕਰਕੇ ਰਾਜੀਵ ਗਾਂਧੀ ਜਿੱਤਿਆ ਤੇ ਮੋਦੀ ਵੀ ਇਹੀ ਫਾਰਮੂਲਾ ਵਰਤ ਰਿਹਾ ਹੈਗਾ। ਮੈਂ ਸਮਝਦਾ ਹੈਗਾ ਕਿ ਜੇ ਆਵਾਜਾਈ ਖੁੱਲ੍ਹਦੀ ਆ, ਆਪਸ 'ਚ ਵਪਾਰ ਦੇ ਸੰਬੰਧ ਬਣਦੇ ਆ, ਇੱਕ ਤਾਂ ਸਾਡੇ ਗਰੀਬਾਂ ਨੂੰ ਬਹੁਤ ਫਾਇਦਾ ਹੋ ਜਾਂਦਾ ਹੈ, 1% ਭਾਰਤ ਦੀ ਜੀਡੀਪੀ ਵੱਧ ਜਾਂਦੀ ਹੈ। 70% ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵਪਾਰ ਹੁੰਦਾ ਸੀਗਾ। ਸੀਮੈਂਟ 200-250 ਰੁਪਏ ਦਾ ਥੈਲਾ ਹੁੰਦਾ ਸੀ ਜਦ ਬਾਰਡਰ ਖੁੱਲ੍ਹਾ ਸੀ, ਅੱਜ ਗਰੀਬ ਘਰ ਹੀ ਨਹੀਂ ਬਣਾ ਸਕਦਾ ਹੈਗਾ। ਜੇ TPI, Turkmenistan Pakistan India pipeline ਤੇਲ ਦੀ ਲੱਗ ਜੇ, ਜਿਹੜੇ ਰਿਫਾਈਨਰੀ ਗੁਜਰਾਤ 'ਚ ਕਿਸ਼ਤੀਆਂ ਰਾਹੀਂ ਲਾਉਂਦੇ ਆ, ਉਹ ਪਾਈਪ ਰਾਹੀਂ ਰਿਫਾਈਨਰੀ ਉਰੇ ਲੱਗ ਸਕਦੀ ਹੈ। ਇਹਦੇ ਸਾਹਮਣੇ ਤੁਸੀਂ ਦੇਖੋ ਕੈਮੀਕਲ ਇੰਡਸਟਰੀ, ਫਾਰਮਾਸਿਊਟੀਕਲ ਇੰਡਸਟਰੀ, ਬਹੁਤ ਪਲਾਸਟਿਕਸ, ਇਹ ਸਾਰਾ ਕੁਝ ਉਰੇ ਬਸ ਸਕਦਾ ਹੈਗਾ। ਤੇਲ ਸਸਤਾ ਹੋ ਸਕਦਾ ਹੈਗਾ। ਈਰਾਨ ਤੋਂ IPI, Iran Pakistan India pipeline gas ਦੀ, ਉਹਦੇ ਰਾਹੀਂ ਅਸੀਂ ਗੈਸ ਦੇ ਪਲਾਂਟ, ਆਪਣੀ ਐਨਰਜੀ ਸਸਤੀ ਕਰ ਸਕਦੇ ਹੈਗੇ ਆ। ਅਸਾਮ ਤੋਂ ਚਾਹ ਵੇਚ ਸਕਦੇ ਹੈਗੇ ਆ, ਲੌਂਗ, ਇਲਾਇਚੀ, ਉੱਥੋਂ ਅਸੀਂ ਬੇਅੰਤ ਚੀਜ਼ਾਂ, ਡਰਾਈ ਫਰੂਟਸ ਵਗੈਰਾ ਲਿਆ ਸਕਦੇ ਹਾਂ। ਅਸੀਂ ਇੱਕ ਆਪਸ 'ਚ ਜਦ ਇਹੋ ਜਿਹੇ ਮੇਲ ਕਰ ਲੈਂਦੇ ਹਾਂ, ਜਦ ਟਰੇਡ ਹੋ ਜਾਂਦੀ ਹੈ, ਵਿਅਕਤੀ ਤੋਂ ਵਿਅਕਤੀ ਮੇਲ ਹੋ ਜਾਂਦਾ, ਫਿਰ ਇੱਥੇ ਇੰਡਸਟਰੀਅਲਾਈਜੇਸ਼ਨ ਹੋ ਜਾਂਦੀ ਹੈ। ਉਹਦੇ ਨਾਲ ਫਿਰ ਬਹੁਤ ਮਹਿੰਗਾ ਪੈਂਦਾ ਪਾਕਿਸਤਾਨ ਨੂੰ। ਜਿਹੜਾ ਰੈਂਟ ਪਾਈਪਲਾਈਨ ਤੋਂ ਮਿਲਣਾ ਹੈ, ਉਹ ਉਹਨੂੰ ਗਵਾਉਣਾ ਮੁਸ਼ਕਿਲ ਹੋ ਜਾਂਦਾ ਹੈਗਾ। ਜਿਹੜੇ ਵਿਅਕਤੀ ਆਪਸ 'ਚ ਟਰੇਡ ਕਰਦੇ ਆ, ਉਹਨਾਂ ਦੇ ਫਾਇਦੇ ਘਟ ਜਾਂਦੇ, ਉਹ ਆਪਣੇ ਸਰਕਾਰਾਂ ਤੇ ਦਬਾਅ ਪਾਉਂਦੇ ਆ ਕਿ ਲੜੋ ਨਾ। ਸੋ ਮੇਰਾ ਖਿਆਲ ਅਮਨ ਤੇ ਸ਼ਾਂਤ ਦਾ ਇਹੀ ਰਾਹ ਹੈ ਕਿ ਬਾਰਡਰ ਖੋਲ੍ਹੀਏ, ਵਪਾਰ ਵਧਾਈਏ, ਵਿਅਕਤੀਗਤ ਆਪਸ ਦੇ ਵਿੱਚ ਤਾਲਮੇਲ ਰੱਖੀਏ। ਸਰਕਾਰਾਂ ਨੇ, ਚਾਹੇ ਉਹ ਆਈਐਸਆਈ, ਆਰਮੀ, ਜਿਹਾਦੀ ਸੋਚ ਹੈ, ਚਾਹੇ ਉਹ ਆਰਐਸਐਸ, ਬੀਜੇਪੀ, ਹਿੰਦੂਤਵਾ ਦੀ ਸੋਚ ਹੈ, ਇਹਨਾਂ ਨੂੰ ਅਸੀਂ ਪਰਾਂ ਕਰਕੇ ਵਿਅਕਤੀਆਂ ਦੇ ਤੌਰ ਤੇ ਪੰਜਾਬੀ ਔਰ ਪੂਰੇ ਦੇਸ਼ ਵਾਸੀ ਇਕੱਠੇ ਹੋਈਏ, ਗਰੀਬਾਂ ਦਾ ਇਸ 'ਚ ਹੀ ਭਲਾ ਹੈ।
ਇੱਕ ਐਮੂਨੀਸ਼ਨ ਡੰਪ ਨੂੰ ਲੈ ਕੇ ਵੀ ਕੁਝ ਸਵਾਲ ਕੀਤੇ ਗਏ ਨੇ, ਜੋ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਡੰਪ ਆ, ਅੱਜ ਨਹੀਂ ਤਾਂ ਕੱਲ੍ਹ ਉਹ ਖਤਰੇ ਦੀ ਘੰਟੀ ਬਣ ਸਕਦਾ ਹੈ, ਉਹ ਕੀ ਹੈ?
ਦੇਖੋ, ਵੱਲੇ ਦੇ ਲਵੇ ਜਿਹੜਾ ਡੰਪ ਹੈਗਾ ਆਰਮੀ ਦਾ, ਕਿਸੇ ਸਮੇਂ ਉੱਥੇ ਆਬਾਦੀ ਘੱਟ ਸੀਗੀ, ਉਹਨਾਂ ਨੇ ਡੰਪ ਸਥਾਪਿਤ ਕਰਤਾ, ਪਰ ਉੱਥੇ ਕੋਈ ਗਲਤੀ ਹੋ ਜੇ, ਚਾਹੇ ਕੋਈ ਦੁਸ਼ਮਣ ਉਸ ਤੇ ਵਾਰ ਕਰ ਦੇ, ਗੁਰੂ ਕੀ ਨਗਰੀ ਗੁਰੂ ਰਾਮਦਾਸ ਸਾਹਿਬ ਦੇ ਮਿਹਨਤ ਦੀ ਬਣੀ ਹੋਈ, ਇੱਥੇ ਸਾਰੀ ਤਬਾਹੀ ਹੋ ਜੂਗੀ। ਔਰ ਮੈਂ ਬੇਨਤੀ ਕਰਦਾ ਕਿ ਹਰੇਕ ਅੰਮ੍ਰਿਤਸਰ ਵਾਸੀ, ਗੁਰੂ ਨਾਨਕ ਨਾਮ ਲੇਵਾ, ਜਿਹੜਾ ਮਨੁੱਖਤਾ ਪ੍ਰਤੀ ਸੋਚ ਰੱਖਦਾ ਸਾਰੇ ਦੇਸ਼ 'ਚ, ਉਹ ਫੌਜ ਨੂੰ ਬੇਨਤੀ ਕਰੇ ਕਿ ਇੱਥੇ ਤੁਸੀਂ ਆਪਦੇ ਅਫਸਰਾਂ ਲਈ ਘਰ ਬਣਾ ਲਓ, ਫਲੈਟ ਬਣਾ ਲਓ, ਦਫ਼ਤਰ ਬਣਾ ਲਓ, ਇਹ ਡੰਪ ਚੱਕ ਕੇ ਆਬਾਦੀ ਚੋਂ ਬਾਹਰ ਕੱਢ ਦਿਓ ਤਾਂ ਕਿ ਅੰਮ੍ਰਿਤਸਰ ਸੁੱਖ ਦੀ ਨੀਂਦ ਸੌਂ ਸਕੇ। ਹਮੇਸ਼ਾ ਅਸੀਂ ਧਮਾਕੇ ਦੇ ਡਰ ਦੇ ਵਿੱਚ ਉਰੇ ਬਸੀਏ ਨਾ। ਇਹ ਗੁਰੂ ਦਾ ਘਰ ਹੈਗਾ, ਇੱਥੇ ਜੇ ਸਿੱਖੀ ਨੂੰ ਖਤਮ ਠੇਸ ਕਰਤਾ, ਇਹ ਇੱਥੇ ਕੋਈ ਹਾਦਸਾ ਬੀਤ ਗਿਆ ਤਾਂ ਅਸੀਂ ਖਤਮ ਹੋ ਜਾਵਾਂਗੇ। ਸੋ ਇਹ ਸਾਡੀ 14 ਤਰੀਕ ਨੂੰ ਉੱਥੇ ਇਕੱਠ ਕਰਕੇ ਅਸੀਂ ਇਹ ਮੰਗ ਰੱਖਣੀ ਹੈ।
ਇਹ ਤਾਂ ਬਹੁਤ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀਗਾ, ਕਿਉਂਕਿ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਏਰੀਆ, ਏਡੇ ਵੱਡੇ ਡੰਪ ਦਾ ਲਾਗੇ ਹੋਣਾ, ਪਤਾ ਹੈ ਕਿ ਜਿਹੜੀ ਮਾਰ ਉਹ ਲਗਭਗ ਇੱਥੋਂ ਤੱਕ ਤਾਂ ਹੋਣੀ ਤੈਅ ਆ, ਫਿਰ ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ।
ਕੀ ਦੱਸ ਸਕਦੇ ਹਾਂ ਭਾਰਤ ਦੀ ਨੀਤ ਬਾਰੇ? ਅਸੀਂ ਬੇਨਤੀਆਂ ਅਰਦਾਸਾਂ ਕਰ ਸਕਦੇ ਹੈਗੇ ਹਾਂ। ਅਸੀਂ ਐਸਜੀਪੀਸੀ ਨੂੰ ਜਾ ਕੇ ਕਵਾਂਗੇ ਕਿ ਇਹਦੇ ਬਾਰੇ ਤੁਸੀਂ ਗੱਲ ਕਰੋ, ਪਰ ਉਹ ਤਾਂ ਜੰਗ ਦੇ ਬਰਖਲਾਫ ਵੀ ਨਹੀਂ ਬੋਲ ਸਕੇ ਹੈਗੇ, ਉਹ ਸੈਂਟਰ ਦੀ ਸਰਕਾਰ ਦੇ ਅਧੀਨ ਤੁਰਦੇ ਹੈਗੇ ਆ। ਪਰ ਮੇਰਾ ਖਿਆਲ ਆ ਅਸੀਂ ਤਾਂ ਇੱਕ ਸਿਆਣੀ ਗੱਲ ਕਰ ਰਹੇ ਹਾਂ ਜਿਹੜੀ ਸਮਝਦਾਰ ਬੰਦੇ ਨੂੰ ਸਮਝ ਜਾਣੀ ਚਾਹੀਦੀ ਹੈ। ਸੋ ਇਸ ਆਸ 'ਚ ਕਿ ਇਹ ਸਮਝ ਜਾਣਗੇ, ਅਸੀਂ ਅਪੀਲ ਕਰਦੇ ਰਹਾਂਗੇ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਸੋਚ ਲੈ ਕੇ ਚੱਲ ਰਿਹਾ ਹੈ, ਜੋ ਸਵਾਲ ਸਰਕਾਰ ਨੂੰ ਕਰ ਰਿਹਾ ਹੈ, ਜੋ ਮੰਗਾਂ ਰੱਖਣੀਆਂ ਚਾਹ ਰਿਹਾ ਹੈ, ਕਿ ਐਸਜੀਪੀਸੀ ਔਰ ਬਾਕੀ ਜਿੰਨੀਆਂ ਜਥੇਬੰਦੀਆਂ ਸਾਥ ਕਰਨਗੀਆਂ?
ਅਸੀਂ ਆਏ ਵਾਰੀ ਆਪਣਾ ਮੁੱਦਾ ਕੌਮ ਦੇ ਏਕੇ ਵਾਸਤੇ ਐਸਜੀਪੀਸੀ ਨੂੰ ਜਾ ਕੇ ਸੁਣਾ ਦਿੰਦੇ ਹਾਂ। ਐਤਕਾਂ ਉਹ ਜੰਗ ਦੇ ਬਰਖਲਾਫ ਬੋਲੇ ਨਹੀਂ ਹੈ। ਉਹਨਾਂ ਨੇ ਸਗੋਂ ਚੁੱਪ ਬੈਠ ਕੇ ਇਹ ਜੰਗ ਦਾ ਵਾਧਾ ਹੁੰਦੇ ਹੋਏ ਦੇਖਿਆ ਹੈਗਾ। ਸੋ ਸਾਡੇ ਮਨ 'ਚ ਨਿਰਾਸ਼ਤਾ ਹੈ, ਪਰ ਅਸੀਂ ਅਣਥੱਕ ਪਾਰਟੀ ਹਾਂ, ਅਸੀਂ ਲੱਗੇ ਰਹਿਣਾ, ਇਹਨਾਂ ਨੂੰ ਵੀ ਨਾਲ ਚੱਕ ਕੇ ਲੈ ਕੇ ਜਾਣਾ ਪੈਣਾ ਹੈਗਾ। ਅਸੀਂ ਤਾਂ ਹਰੇਕ ਕੌਮ ਨੂੰ, ਹਿੰਦੂਆਂ ਨੂੰ ਵੀ ਬੇਨਤੀ ਕਰਾਂਗੇ, ਮੁਸਲਮਾਨਾਂ ਨੂੰ, ਗਰੀਬਾਂ ਨੂੰ, ਅਮੀਰਾਂ ਨੂੰ ਕਿ ਤੁਸੀਂ ਅੰਮ੍ਰਿਤਸਰ ਦੇ ਗੁਰੂ ਕੀ ਨਗਰੀ ਦੇ ਵਾਸੀ ਹੋ, ਤੁਸੀਂ ਆਪ ਦੇ ਸੁਰੱਖਿਆ ਵਾਸਤੇ ਇਹ ਮੁੱਦਾ ਚੱਕੋ।
ਦੋਨਾਂ ਦੇਸ਼ਾਂ ਦੇ ਜੰਗ ਦੇ ਵਿੱਚ ਇੱਕ ਫਰਿਸ਼ਤਾ ਬਣ ਕੇ ਆਏ ਡੋਨਾਲਡ ਟਰੰਪ, ਤੁਹਾਡੇ ਵੱਲੋਂ ਇੱਕ ਇਨਾਮੀ ਵਿਅਕਤੀ ਦੀ ਘੋਸ਼ਣਾ ਕੀਤੀ ਗਈ ਹੈ, ਕੀ ਕਹਿਣਾ ਚਾਹੋ?
ਦੇਖੋ, ਇਹ ਜੇ ਨਿਊਕਲੀਅਰ ਵਾਰ ਹੋ ਜਾਂਦੀ, ਇਹਦੇ ਵਿੱਚ ਪੰਜਾਬ ਦੀ ਤਾਂ ਤਬਾਹੀ ਹੋਣੀ ਸੀ, ਸਿੱਖਾਂ ਦੀ ਤਬਾਹੀ ਹੋਣੀ ਸੀ, ਪਰ ਇਹਦਾ ਜਿਹੜਾ ਵਿਸਫੋਟ ਤੇ ਪ੍ਰਦੂਸ਼ਣ ਉਤਲੀ ਹਵਾ 'ਚ ਚਲੇ ਜਾਣਾ ਸੀ, ਕਾਰਬਨ ਉੱਥੇ ਚਲੇ ਜਾਣਾ ਸੀ, ਉਹ ਸਟੱਡੀਜ਼ ਦਿਖਾਉਂਦੀਆਂ, ਸਾਇੰਟੀਫਿਕ ਸਟੱਡੀਜ਼ ਦਿਖਾਉਂਦੀਆਂ, ਉਹਨੇ ਇੱਕ ਤਰ੍ਹਾਂ ਦੀ ਧੁੰਦ ਉਤਲੇ ਐਟਮੋਸਫੇਅਰ ਦੇ ਵਿੱਚ ਪੈਦਾ ਕਰ ਦੇਣੀ ਸੀ, ਜਿਹਦੇ ਕਰਕੇ ਸੂਰਜ ਦੀਆਂ ਕਿਰਨਾਂ ਥੱਲੇ ਤੱਕ ਨਹੀਂ ਆਣੀ ਸੀ, ਗਲੋਬਲ ਕੂਲਿੰਗ ਹੋ ਸਕਦੀ ਸੀ। ਉਹਦੇ ਨਾਲ ਫੂਡ ਪ੍ਰੋਡਕਸ਼ਨ 'ਚ ਘਾਟਾ ਪੈ ਜਾਣਾ ਸੀ ਕਿਉਂਕਿ ਕਿਰਨ ਪੂਰੀ ਆ ਨਹੀਂ ਰਹੀ ਹੈਗੀ, ਔਰ ਇਹਦੇ ਵਿੱਚ ਵਰਲਡ ਵਾਈਡ ਫੈਮਿਨ ਹੋ ਜਾਣੀ ਸੀ, 1 ਬਿਲੀਅਨ ਡੈਥਸ ਹੋ ਸਕਦੀਆਂ ਸੀਗੀਆਂ। ਸੋ ਅਸੀਂ ਸਮਝਦੇ ਹਾਂ ਕਿ ਜਿਹੜਾ ਡੋਨਲਡ ਟਰੰਪ ਨੇ ਜਿੱਥੇ ਗੋਲੀ ਦਾ ਜਵਾਬ ਬੰਬ, ਬੰਬ ਦਾ ਜਵਾਬ ਮਿਸਾਈਲ, ਇਹ ਵੱਧਦਾ ਜਾ ਰਿਹਾ ਸੀ, ਉੱਥੇ ਠੰਡੇ ਕਰਕੇ ਸਾਰਿਆਂ ਨੂੰ, ਉਹਨਾਂ ਨੂੰ ਟਿਕਾ ਕੇ ਆਪਸ ਦੇ ਵਿੱਚ ਬਿਠਾ ਕੇ ਇਹ ਜਿਹੜਾ ਸੀਜ਼ਫਾਇਰ ਕਰਾਇਆ, ਡੀ ਐਸਕੇਲੇਸ਼ਨ ਕਰਾਈ ਹੈ, ਇਹ ਮਨੁੱਖਤਾ ਦਾ ਬਹੁਤ ਵੱਡਾ ਭਲਾ ਹੋਇਆ ਤੇ ਅਸੀਂ ਇਹਦਾ ਧੰਨਵਾਦ ਕਰਦੇ ਹਾਂ ਤੇ ਰੈਕਮੈਂਡ ਕਰਦੇ ਹਾਂ ਕਿ ਇਸ ਵਿਅਕਤੀ ਨੂੰ ਨੋਬੈਲ ਪੀਸ ਪ੍ਰਾਈਜ਼ ਦਾ ਹੱਕਦਾਰ ਇਹ ਹੈਗਾ ਤੇ ਅਸੀਂ ਇਹ ਅਪੀਲ ਸਾਰੇ ਕਿਤੇ ਕਰਾਂਗੇ ਕਿ ਡੋਨਲਡ ਟਰੰਪ ਨੂੰ ਨੋਬੈਲ ਪੀਸ ਪ੍ਰਾਈਜ਼ ਇਸ ਕਾਰਨ ਕਰ ਦੇਣਾ ਚਾਹੀਦਾ।
ਅਗਰ ਇਹ ਖੁਆਇਸ਼ ਪੂਰੀ ਨਹੀਂ ਹੁੰਦੀ, ਨੋਬਲ ਪ੍ਰਾਈਜ਼ ਉਹਨਾਂ ਤੱਕ ਨਹੀਂ ਪਹੁੰਚਦਾ, ਤਾਂ ਕੀ ਜਦੋਂ ਟਰੰਪ ਸਾਹਿਬ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਆਉਣਗੇ, ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਨਮਾਨਿਤ ਕਰੇਗਾ ਕਿ ਇੱਥੇ ਆਪਣੇ ਤੌਰ ਤੇ ਕੋਈ ਇਨਾਮ ਜਿਹੜਾ ਉਹਨਾਂ ਨੂੰ ਜ਼ਰੂਰ ਦੇਣਗੇ?
ਸਾਡੇ ਕੋਲੇ ਅਰਦਾਸ ਹੈ, ਉਹ ਅਸੀਂ ਅਗਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਜਾ ਕੇ ਡੋਨਲਡ ਟਰੰਪ ਦੇ ਧੰਨਵਾਦ ਦਾ, ਉਹਦੇ ਲੰਬੇ ਜੀਉਣ ਦਾ ਔਰ ਉਹਦੇ ਕਾਰਜਕਾਰੀ ਦਾ ਅਸੀਂ ਧੰਨਵਾਦ ਦੀ ਅਰਦਾਸ ਜ਼ਰੂਰ ਕਰਾਂਗੇ। ਜੇ ਕਦੀ ਸਾਨੂੰ ਮੌਕਾ ਮਿਲਿਆ ਉਹਦਾ ਵਿਅਕਤੀਗਤ ਧੰਨਵਾਦ ਕਰਨ 'ਚ, ਅਸੀਂ ਜ਼ਰੂਰ ਉਹ ਮੌਕਾ ਲਵਾਂਗੇ।
ਜੰਗ ਦੇ ਹੱਕ ਵਿੱਚ ਉੱਠਣ ਵਾਲੀਆਂ ਜੋ ਆਵਾਜ਼ਾਂ ਸੀ, ਜੋ ਲੋਕ ਅਜੇ ਜੰਗ ਬਾਰੇ ਨਹੀਂ ਜਾਣਦੇ, ਸਾਡੀ ਉਮਰ ਬਹੁਤ ਛੋਟੀ ਆ, ਬਜ਼ੁਰਗਾਂ ਕੋਲੋਂ ਸੁਣਦੇ ਆਏ ਆ ਕਿ ਕੀ ਚੀਜ਼ ਹੁੰਦੀ ਹੈ। ਜੋ ਲੋਕ ਬੇਖੌਫ ਸੀਗੇ, ਉਹ ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ ਚੁੱਕਦੇ ਸੀ, ਕੋਈ ਮੈਸੇਜ ਦੇਣਾ ਚਾਹੋਗੇ?
ਦੇਖੋ, ਤੁਸੀਂ ਸਾਰੇ ਪੈਟਰੋਲ ਪੰਪਾਂ ਤੇ ਗੱਡੀਆਂ ਫੁੱਲ ਕਰਨ ਚਲੇ ਗਏ, ਸਾਰਾ ਕੁਝ ਇਕੱਠਾ ਕਰਨ ਲੱਗ ਪਏ। ਭੈ ਪੰਜਾਬ 'ਚ ਵਸ ਗਿਆ ਸੀਗਾ। ਇਹ ਭੈ ਮੁਕਤ ਜੀਵਨ ਬਤੀਤ ਕਰਨਾ ਸਾਡਾ ਇੱਕ ਫੰਡਾਮੈਂਟਲ ਰਾਈਟ ਹੈ ਔਰ ਇਹਨੂੰ ਤੁਸੀਂ ਅਪਣਾਓ ਔਰ ਇਹ ਸਰਕਾਰਾਂ ਨੂੰ ਰੋਕੋ। ਦੇਖੋ, ਸਿੱਖਾਂ ਨੂੰ, 35 ਸਿੱਖਾਂ ਨੂੰ ਚਿੱਟੀ ਸਿੰਘਪੁਰੇ 'ਚ ਮਾਰਿਆ, ਉਹਦੇ ਕਰਕੇ ਆਰਮੀ, ਨੇਵੀ, ਏਅਰ ਫੋਰਸ ਕੋਈ ਜੰਗ ਵੱਲ ਨਹੀਂ ਹੋਈ। ਜਦ 1984 'ਚ ਹਜ਼ਾਰਾਂ ਦੇ ਤਾਦਾਦ 'ਚ ਸਿੱਖਾਂ ਦਾ ਕਤਲੇਆਮ ਹੋਇਆ, ਉਹ ਦਿੱਲੀ ਵਿੱਚ headquarter army, navy, air force, ITBP, BSF, CRPF, ਬੇਅੰਤ ਸਿਕਿਉਰਿਟੀ ਫੋਰਸਸ ਦਾ ਸੀ। ਉਹ ਤਾਂ 5 ਦਿਨ ਸਾਡਾ ਸ਼ਿਕਾਰ ਦੇਖਦੇ ਨਹੀਂ ਆ, ਸਾਡੇ ਵਾਸਤੇ ਨਹੀਂ ਆਈਆਂ। ਜੇ 26 ਬਹੁਤ ਬੇਰਹਿਮੀ ਨਾਲ ਹਿੰਦੂ ਮਾਰਤੇ, ਕੀ ਸਾਰੇ ਮੁਲਕ ਨੂੰ ਜੰਗ ਦੇ ਉੱਤੇ ਲੈ ਕੇ ਜਾਣਾ ਚਾਹੀਦਾ ਸੀ 26 ਮਗਰ? ਮੇਰਾ ਖਿਆਲ ਹੈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ। ਇਨਵੈਸਟੀਗੇਸ਼ਨ ਦੇ ਵਿੱਚੋਂ, ਪੜਤਾਲ ਦੇ ਵਿੱਚੋਂ ਪਤਾ ਲੱਗਣਾ ਚਾਹੀਦਾ ਸੀ ਕਿਹਨੇ ਕੀਤਾ, ਉਹਨੂੰ ਫੜਿਆ ਜਾਣਾ ਸੀ, ਉਹਦੇ ਪਿੱਛੇ ਸੰਸਥਾ ਦੇ ਉੱਤੇ ਉਂਗਲ ਚੱਕੀ ਜਾਣੀ ਚਾਹੀਦੀ ਸੀ, ਉਹਨਾਂ ਨੂੰ ਇੰਟਰਨੈਸ਼ਨਲ ਲਾਅ ਅਧੀਨ ਇਨਸਾਫ ਲੈਣਾ ਚਾਹੀਦਾ ਸੀ। ਪਰ ਇੱਕ ਪੂਰੇ ਪੰਜਾਬ, ਜੰਮੂ ਕਸ਼ਮੀਰ ਸਾਰੇ ਨੂੰ ਜੰਗ ਦੇ ਮਾਹੌਲ 'ਚ, ਜਿਹਦੇ ਵਿੱਚ ਅਸੀਂ ਸਾਰੇ ਖਤਮ ਹੋ ਜਾਵਾਂਗੇ, ਉਸ 'ਚ ਖੜ੍ਹੇ ਕਰਨਾ ਮੇਰਾ ਖਿਆਲ ਗਲਤ ਕੰਮ ਸੀ, ਗਲਤ ਫੈਸਲਾ ਸੀ।
ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਜੋ ਗੱਲਬਾਤ ਕਰ ਰਹੇ ਸੀ, ਕਿਸ ਤਰ੍ਹਾਂ ਦੇ ਮੁੱਦੇ ਨੇ, ਕਿਸ ਤਰ੍ਹਾਂ ਦੇ ਸਵਾਲ ਨੇ ਜੋ ਸਰਕਾਰ ਅੱਗੇ ਰੱਖਣਾ ਚਾਹੁੰਦੇ ਨੇ, ਕੀ ਬਿੱਲ ਹੈ ਜੋ ਲੋਕ ਸਭਾ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ। ਆਵਾਜ਼ ਲਾਈ ਗਈ ਆ, ਐਮਪੀ ਚਾਹੇ ਉਹ ਗੁਰਜੀਤ ਸਿੰਘ ਔਜਲਾ ਹੋਣ ਜਾਂ ਕੋਈ ਪਰਸਨ ਜੋ ਇਹਨਾਂ ਦੇ ਬਿੱਲ ਨੂੰ ਲੋਕ ਸਭਾ ਤੱਕ ਪਹੁੰਚਦਾ ਕਰ ਦੇਣ।
ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ, ਫਿਲਹਾਲ ਜੰਗਬੰਦੀ ਹੋ ਚੁੱਕੀ ਆ, ਬਹੁਤ ਸਾਰੇ ਜੋ ਸ਼ਰਤਾਂ ਪਾਕਿਸਤਾਨ ਦੇ ਅੱਗੇ ਰੱਖੀਆਂ ਗਈਆਂ ਨੇ। ਮਾਨ ਸਾਹਿਬ, ਇੱਕ ਸਵਾਲ ਮੇਰਾ ਹੋਰ ਤੁਹਾਡੇ ਕੋਲ ਰਹਿ ਗਿਆ, ਪਾਣੀ ਨੂੰ ਲੈ ਕੇ ਅਜੇ ਵੀ ਮਸਲਾ ਚੱਲ ਰਿਹਾ, ਕੁਝ ਕਹਿਣਾ ਚਾਹੋਗੇ?
ਦੇਖੋ, ਭਾਰਤ ਅਪਰ ਰਾਈਪੇਰੀਅਨ ਪਾਰਟੀ ਹੈਗਾ ਪਾਕਿਸਤਾਨ ਲਈ ਔਰ ਉਸਨੇ ਧਮਕੀ ਦਿੱਤੀ ਹੈ ਕਿ ਅਸੀਂ ਪਾਣੀ ਰੋਕ ਦੇਣਾ। ਹੁਣ ਜਿਹੜੇ ਜ਼ਿਮੀਂਦਾਰ ਹੈ, ਉਹਨਾਂ ਨੂੰ ਪਤਾ ਹੈ ਕਿ ਅੱਧੀਆਂ ਲੜਾਈਆਂ ਖੇਤਾਂ ਦੀਆਂ ਪਾਣੀ ਕਰਕੇ ਹੁੰਦੀਆਂ ਜਾਂ ਜ਼ਿਆਦਾ ਵਗਦਾ ਜਾਂ ਦਿੰਦਾ ਨਹੀਂ ਹੈਗਾ, ਇਹਦੇ ਮਗਰ ਮਰਡਰ ਵੀ ਹੋ ਜਾਂਦੇ ਹੈਗੇ ਆ। ਇੱਕ ਪੂਰੇ ਦੇਸ਼ ਦਾ ਪਾਣੀ ਰੋਕ ਕੇ ਮੇਰਾ ਖਿਆਲ ਇਨਸਾਨੀਅਤ ਦਾ ਘਾਂਡ ਹੈਗਾ ਔਰ ਜਿਹੜਾ ਗਰੀਬ ਉੱਥੇ ਜ਼ਿਮੀਂਦਾਰੀ ਕਰਦਾ, ਉਹਨੂੰ ਮਰਵਾ ਕੇ ਕੀ ਸਾਨੂੰ ਫਾਇਦਾ ਹੋ ਜਾਣਾ ਹੈਗਾ? ਇਹ ਬਹੁਤ ਮੁਤਅੱਸਬੀ ਸੋਚ ਹੈ। ਜਿਵੇਂ ਕੋਈ ਉੱਚ ਜਾਤੀ ਦਾ ਮਲੇਛ ਤੇ ਸ਼ੂਦਰ ਨੂੰ ਮਾਰਨਾ ਚਾਹੇ, ਉਸ ਤਰ੍ਹਾਂ ਦੀ ਇਹਨਾਂ ਨੇ ਸੋਚ ਅਪਣਾ ਲਈ ਹੈਗੀ ਹੈ। ਜੇ ਇਹ ਥੋੜ੍ਹਾ ਜਿਹਾ ਜ਼ਿਆਦਾ ਸੋਚਣ, ਜਿਸ ਤਰ੍ਹਾਂ ਦਾ ਪਾਣੀ ਸਾਡਾ, ਅਸੀਂ ਪਾਕਿਸਤਾਨ ਨੂੰ ਧਮਕੀ ਦੇ ਰਹੇ ਹਾਂ, ਸਾਡਾ ਅਪਰ ਰਾਈਪੇਰੀਅਨ ਸਟੇਟ ਚੀਨ ਹੈ। ਚੀਨ ਸਤਲੁਜ ਨੂੰ, ਬ੍ਰਹਮਪੁੱਤਰਾ ਨੂੰ ਮੋੜ ਕੇ ਟਿਬੇਟਨ ਪਲੈਟੋ, ਮੰਗੋਲੀਅਨ ਪਲੈਟੋ ਦੇ ਉੱਤੇ ਮੋੜ ਕੇ ਉੱਥੇ ਬਾਗ ਲਾ ਸਕਦਾ, ਹਾਨ ਚਾਈਨੀਜ਼ ਉੱਥੇ ਵਸਾ ਸਕਦਾ ਹੈਗਾ, ਉਹ ਉੱਥੇ ਆਪਣਾ ਉਤਪਾਦ ਸ਼ੁਰੂ ਕਰ ਸਕਦਾ, ਪੰਜਾਬ ਦਾ ਤੇ ਬੰਗਾਲ, ਅਸਾਮ ਦਾ ਪਾਣੀ ਰੋਕ ਸਕਦਾ ਹੈਗਾ। ਜੇ ਇਹ ਲੌਜਿਕ ਹੁਣ ਚੀਨ ਵਰਤਣ ਲੱਗ ਪਏ, ਫਿਰ ਸਾਡੀ ਤਬਾਹੀ ਨਹੀਂ ਹੋਊ? ਅਸੀਂ ਨਹੀਂ ਲੜਨ ਨੂੰ ਤਿਆਰ ਹੋਵਾਂਗੇ? ਮੇਰਾ ਖਿਆਲ ਇਹ ਬਹੁਤ ਮੁਤਅੱਸਬੀ, ਅਗੇਂਸਟ ਇੰਟਰਨੈਸ਼ਨਲ ਹਿਊਮਨ ਲਾਅ ਇਹ ਇੱਕ ਵਾਰ ਕ੍ਰਾਈਮ ਕਮਿਟ ਕੀਤਾ ਗਿਆ ਹੈਗਾ। ਇਹ ਸੱਚੀ ਗੱਲ ਨਹੀਂ ਹੈ। ਜਿਹੜਾ ਰਾਈਪੇਰੀਅਨ ਲਾਅ ਹੈ, ਉਹ ਲਾਗੂ ਹੋਣਾ ਚਾਹੀਦਾ ਹੈ, ਸਾਡੇ ਸਟੇਟਸ 'ਚ ਲਾਗੂ ਹੋਣਾ ਚਾਹੀਦਾ। ਜਿਹੜੇ ਨਾਨ ਰਾਈਪੇਰੀਅਨ ਸਟੇਟਸ ਹੈ, ਜਿਵੇਂ ਰਾਜਸਥਾਨ, ਕਦੀ ਪੰਜਾਬ ਦੀ ਨਦੀ ਗਈ ਨਹੀਂ, ਹਰਿਆਣੇ 'ਚ ਗਈ ਨਹੀਂ ਹੈਗੀ, ਉਹ ਜਿਹੜਾ ਸਾਡਾ ਪਾਣੀ ਲੁੱਟ ਕੇ ਜਾ ਰਹੇ ਹੈ, ਉਹ ਸਾਡੀ ਐਨਵਾਇਰਮੈਂਟਲ ਡੈਗਰੇਡੇਸ਼ਨ, ਸਾਡੇ ਵਾਟਰ ਟੇਬਲ ਦਾ ਘਾਂਡ ਔਰ ਐਨਵਾਇਰਮੈਂਟ ਨਾਲ ਬਹੁਤ ਵੱਡਾ ਕਾਂਡ ਕਰ ਰਹੇ ਹੈਗੇ ਆ। ਜਿਹੜਾ ਨੁਕਸਾਨ ਪੰਜਾਬ ਦਾ ਹੋਇਆ, ਉਹਦੇ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਨੂੰ ਪਾਣੀ ਵੱਧ ਦੇਣਾ ਚਾਹੀਦਾ ਹੈ। ਜਿਹੜੀਆਂ ਸਾਰੇ ਉਰੇ ਤਰਫਥੱਲੀ ਮੱਚੀ ਹੈ, ਉਹ ਜ਼ਿਮੀਂਦਾਰਾਂ ਨੂੰ ਹੁਣ ਪਾਣੀ ਦੇ ਕੇ ਜੀਰੀ ਪਹਿਲਾਂ ਲਵਾਉਣੀ ਚਾਹੀਦੀ ਹੈ, ਨਾ ਕਿ ਰਾਜਸਥਾਨ ਨੂੰ ਦੇਣਾ ਚਾਹੀਦਾ ਹੈਗਾ, ਕਿਉਂਕਿ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ 'ਚ ਹੋਇਆ ਇਸ ਜੰਗ ਦਾ। ਔਰ ਮੈਂ ਸਮਝਦਾ ਹਾਂ ਕਿ ਜਿਹੜਾ ਪੰਜਾਬ ਦਾ ਜਿਹੜਾ ਡੈਟ ਹੈਗਾ, ਸੈਂਟਰ ਕਦੀ ਖਤਮ ਨਹੀਂ ਕਰ ਰਿਹਾ, ਉਹ ਵੀ ਸਾਨੂੰ ਕੰਪਨਸੇਸ਼ਨ ਦੇ ਵਿੱਚ ਸੈਂਟਰ ਨੂੰ ਮਾਫ ਕਰਨਾ ਚਾਹੀਦਾ। ਮੈਂ ਤਾਂ ਕੱਲੇ ਕੱਲੇ ਵਿਅਕਤੀ ਦਾ ਕੰਪਨਸੇਸ਼ਨ ਵਾਸਤੇ ਬਿੱਲ ਪਾ ਰਿਹਾ, ਪਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਦਾ ਇੰਡਸਟਰੀ ਖਤਮ ਹੋ ਗਈ ਹੈ, ਇੱਥੋਂ ਸਾਰੇ ਉੱਡ ਕੇ ਚਲੇ ਗਏ ਸਿਕਿਉਰਿਟੀ ਕੰਸਰਨਸ ਕਰਕੇ, ਪਾਕਿਸਤਾਨ ਦਾ ਜੰਗ ਦਾ ਮਾਹੌਲ ਬਣਾ ਕੇ ਬਾਰ-ਬਾਰ, ਔਰ ਸਾਡੀ ਟ੍ਰੇਡ ਰੋਕਤੀ ਹੈਗੀ ਆ, ਬਾਰਡਰ ਬੰਦ ਕਰਤੇ ਆ, ਸੀਲ ਕਰਤੇ ਆ, ਜਦ ਕਿ ਕਿਸ਼ਤੀਆਂ ਰਾਹੀਂ ਗੁਜਰਾਤ ਸਾਰਾ ਮਾਲ ਉੱਥੇ ਲੈ ਕੇ ਜਾ ਰਿਹਾ ਹੈਗਾ। ਸੋ ਇਹਦੇ ਕੰਪਨਸੇਸ਼ਨ 'ਚ ਜਿਹੜਾ ਸਾਡਾ ਡੈਟ ਹੈ, ਸਟੇਟ that ਹੈ, ਉਹ ਖਤਮ ਕਰਨਾ ਚਾਹੀਦਾ ਹੈ, ਬਾਰਡਰ ਖੋਲ੍ਹਣੇ ਚਾਹੀਦੇ ਆ, ਆਪਸ 'ਚ ਤਾਲਮੇਲ ਕਰਨਾ ਚਾਹੀਦਾ ਹੈ ਤੇ ਟੈਨਸ਼ਨ ਘਟਾ ਕੇ ਆਪਸ 'ਚ ਆਪਾਂ ਭਾਈਬੰਦੀ ਨਾਲ ਤੇ ਅਮਨ ਸ਼ਾਂਤ ਨਾਲ ਰਹਿਣਾ ਚਾਹੀਦਾ।
ਮਾਨ ਸਾਹਿਬ, ਇੱਕ ਛੋਟੇ ਜਿਹੇ ਲਫ਼ਜ਼ਾਂ ਦੇ ਵਿੱਚ ਖਤਮ ਕਰਿਓ ਗੱਲ ਨੂੰ।
ਜਦੋਂ ਤੇ ਪੈਸੇ ਕਮਾਉਣ ਦੀ ਵਾਰੀ ਜਾਂ ਕੰਮ ਦੀ ਵਾਰੀ ਆਉਂਦੀ ਤਾਂ ਪ੍ਰਵਾਸੀ ਆ ਕੇ ਪੰਜਾਬ ਦੇ ਵਿੱਚ ਮੱਲਾਂ ਮਾਰਦੇ ਆ। ਹੁਣ ਪੰਜਾਬ ਤੇ ਭੀੜ ਪੈਣੀ ਸ਼ੁਰੂ ਹੋਈ ਸੀ ਤਾਂ ਸਾਰੇ ਪ੍ਰਵਾਸੀ ਰੇਲ ਗੱਡੀਆਂ ਭਰ ਕੇ ਜਾਂ ਕਿਸੇ ਵੀ ਸਾਧਨਾਂ ਦੇ ਰਾਹੀਂ ਵਾਪਸ ਜਾਣਾ ਸ਼ੁਰੂ ਹੋ ਗਏ। ਜਿਹੜੇ ਵਾਪਸ ਚੱਲ ਗਏ ਨੇ, ਹੁਣ ਉਹਨਾਂ ਬਾਰੇ ਕੀ ਸੋਚਣਾ ਚਾਹੀਦਾ, ਉਹਨਾਂ ਦੀ ਵਾਪਸੀ ਬਾਰੇ ਕੀ ਸੋਚਣਾ ਚਾਹੀਦਾ?
ਦੇਖੋ, ਮਾਨਸ ਕੀ ਜਾਤ ਸਭੇ ਏਕ ਪਛਾਨਬੋ, ਅਸੀਂ ਹਿਊਮਨ ਰਾਈਟਸ ਕਿਸੇ ਦੇ ਤੋੜ ਨਹੀਂ ਸਕਦੇ, ਪਰ ਇਹ ਜਿਹੜੀ ਤੁਸੀਂ ਫਨੋਮਨਾ ਦੱਸਿਆ, ਇਹ ਇਕੱਲੇ ਪ੍ਰਵਾਸੀਆਂ ਦੇ ਨਹੀਂ, ਇਹ ਤਾਂ ਜਦ ਘੱਗਰ 'ਚ ਫਲੱਡ ਆਉਂਦਾ, ਹਰਿਆਣਾ ਸੀਲ ਕਰ ਦਿੰਦਾ, ਪਾਣੀ ਨਹੀਂ ਆਣ ਦਿੰਦਾ ਉੱਥੇ, ਠੀਕ ਹੈ ਨਾ ਜੀ? ਉਹ ਪਾਣੀ ਅੱਗੇ ਵਗਣ ਨਹੀਂ ਦਿੰਦਾ ਕਿ ਸਾਡੇ ਜ਼ਿਮੀਂਦਾਰਾਂ ਦਾ ਨੁਕਸਾਨ ਹੈ, ਉਹਦੇ ਹੜ੍ਹ ਇੱਥੇ ਆਉਂਦੇ ਆ। ਹੁਣ ਰਾਈਪੇਰੀਅਨ ਲਾਅ ਕਹਿੰਦਾ ਜਿੱਥੇ ਹੜ੍ਹ ਆਉਂਦੇ ਆ ਉਹਦਾ ਹੀ ਫਾਇਦਾ ਹੋਣਾ ਚਾਹੀਦਾ ਹੈ। ਇਹ ਸਾਡੇ ਪਾਣੀ ਵੀ ਧੱਕੇ ਨਾਲ ਖਿੱਚ ਕੇ ਲੈ ਕੇ ਜਾ ਰਹੇ ਹੈ, ਸਾਡੇ ਇੱਥੇ ਪ੍ਰਵਾਸੀ ਆ ਕੇ ਵਸਾ ਵੀ ਰਹੇ ਹੈਗੇ ਆ, ਸਾਡਾ ਸੱਭਿਆਚਾਰ ਕਲਚਰ ਚੇਂਜ ਕਰ ਰਹੇ ਹੈ। ਕੰਪਲਸਰੀ ਹਿੰਦੀ 10ਵੀਂ ਤਾਈਂ ਕਰਤੀ ਹੈਗੀ ਹੈ, ਗੁਰੂਆਂ ਦੀ ਬੋਲੀ ਮਾਂ ਬੋਲੀ ਦੇ ਨਾਲ ਸੌਤਨ ਬਿਠਾਤੀ ਹੈਗੀ ਹੈ ਔਰ ਸਾਨੂੰ ਇੱਕ ਕਲੋਨੀ ਦੇ ਤਰ੍ਹਾਂ ਇਹ ਟਰੀਟ ਕਰ ਰਹੇ ਹੈ। ਮੈਂ ਸਮਝਦਾ ਕਿ ਇਹ ਕਲੋਨੀਅਲਿਜ਼ਮ ਦਾ ਪ੍ਰੋਜੈਕਟ ਹੈ ਕਿ ਜਿੱਥੇ ਤੁਹਾਨੂੰ ਲੱਗਦਾ ਆਬਾਦੀ ਤੁਹਾਡੇ ਪੱਖ 'ਚ ਨਹੀਂ ਹੈ, ਉੱਥੇ ਹੋਰ ਆ ਕੇ ਵਸਾ ਦਿਓ, ਔਰ ਇਹ ਸੈਂਟਰ ਕਰ ਰਿਹਾ।
ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਤਾਂ ਬਹੁਤ ਜਲਦੀ ਜੋ ਇਹਨਾਂ ਦੇ ਵੱਲੋਂ ਬਿੱਲ ਰੱਖੇ ਗਏ ਨੇ ਲੋਕ ਸਭਾ ਦੇ ਵਿੱਚ ਪਹੁੰਚਣਗੇ। ਕਿਹੜਾ ਐਮਪੀ ਪਹਿਲ ਕਰੇਗਾ, ਇਹ ਸਮਾਂ ਦੇਖਦਾ ਹੈ। ਦੇਖਦੇ ਰਹੋ NTV Punjab, Himachal, Haryana. Cameraman Bunty ਬਾਵਾ ਦੇ ਨਾਲ ਕਸ਼ਮੀਰ ਸਿੰਘ ਗਿੱਲ।